CISF ਮਹਿਲਾ ਜਵਾਨ Kulwinder Kaur ਦੇ ਭਰਾ Sher Singh ਨੇ ਮੁੜ ਕਿਸੇ ਵੀ ਤਰ੍ਹਾਂ ਦੀ ਮੁਆਫੀ ਤੋਂ ਸਾਫ਼ ਇਨਕਾਰ ਕੀਤਾ ਹੈ। ਉਹਨਾਂ ਕਿਹਾ ਕਿ ਹਾਲੇ ਤੱਕ ਆਪਣੀਆਂ ਟਿੱਪਣੀਆਂ ਲਈ Kangana ਨੇ ਮੁਆਫੀ ਨਹੀਂ ਮੰਗੀ, ਅਜਿਹੇ 'ਚ ਉਹਨਾਂ ਤੋਂ ਵੀ ਉਮੀਦ ਨਾ ਕੀਤੀ ਜਾਵੇ। ਇਸ ਦੌਰਾਨ Kulwinder Kaur ਦੇ ਤਬਾਦਲੇ ਨੂੰ ਲੈ ਕੇ ਵੀ Sher Singh ਨੇ ਸਪਸ਼ਟ ਕੀਤਾ।
ਔਰ ਅੱਜ ਦੱਸਣਾ ਚਾਹੁੰਦੇ ਹਾਂ ਕਿ ਪੋਸਟਿੰਗ ਜਿਹੜੀ ਆ, ਭਾਜੀ ਵੀ ਤੇ ਭੈਣ ਜੀ ਦੋਵੇਂ ਇੱਕੇ ਹੀ ਮਹਿਕਮੇ ਦੇ ਵਿੱਚ ਆ। ਇਸ ਕਰਕੇ ਭਾਜੀ ਦੀ ਜਿਹੜੀ ਪੋਸਟਿੰਗ ਆ ਉਹ ਬੰਗਲੌਰ ਹੋਈ ਆ, ਇਹਨਾਂ ਨੂੰ ਨਾਲ ਜਿਹੜਾ ਵਾ ਅਟੈਚ ਕੀਤਾ ਗਿਆ ਵਾ ਔਰ ਇਹਨਾਂ ਦੀ ਇੱਥੋਂ ਜਗ੍ਹਾ ਜਿਹੜੀ ਉਹ ਬਦਲੀ ਗਈ ਆ। ਔਰ ਬੱਚੇ ਪਹਿਲਾਂ ਮੇਰੇ ਕੋਲ ਸੀਗੇ, ਬੱਚੇ ਵੀ ਉਹਨਾਂ ਦੇ ਕੋਲ ਆ ਇਸ ਟਾਈਮ। ਉਹਨਾਂ ਨੂੰ ਉੱਥੇ ਐਡਮਿਸ਼ਨ ਮਿਲ ਗਈ ਆ ਕਿਉਂਕਿ ਛੋਟੇ ਆ ਬੱਚੇ, ਪਹਿਲੀ ਦੂਜੀ ਵਾਲੇ ਆ ਔਰ ਬੱਚੇ ਸਕੂਲ ਜਾ ਰਹੇ ਆ ਤੇ ਭਾਜੀ ਆਪਣੀ ਡਿਊਟੀ ਤੇ ਜਾ ਰਹੇ ਆ ਤੇ ਭੈਣ ਇਸ ਟਾਈਮ ਜਿਹੜੇ ਉਹਨਾਂ ਨੂੰ ਉੱਥੇ ਕੁਆਟਰ ਮਿਲੇ ਆ ਉਹਨਾਂ ਦੇ ਵਿੱਚ ਰਹਿ ਰਹੇ ਆ ਤੇ ਇਨਕੁਆਰੀ ਚੱਲ ਰਹੀ ਆ। ਔਰ ਜਿੰਨਾ ਚਿਰ ਇਨਕੁਆਰੀ ਚੱਲਦੀ ਆ, ਜਿੰਨਾ ਚਿਰ ਕੋਈ ਫੈਸਲਾ ਨਹੀਂ ਆਉਂਦਾ, ਆਪਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਉਨ ਚਿਰ ਕਰ ਸਕਦੇ ਕਿਉਂਕਿ ਇਨਕੁਆਰੀ ਚੱਲਦੀ ਆ। ਇਨਕੁਆਰੀ ਦੇ ਵਿੱਚ ਕੀ ਫੈਸਲਾ ਆਉਂਦਾ ਵਾ ਉਹ ਵੀ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ। ਔਰ ਭੈਣ ਜੀ ਹੁਣੀ ਚੜ੍ਹਦੀ ਕਲਾ ਦੇ ਵਿੱਚ ਆ, ਪਰਿਵਾਰ ਸਾਰਾ ਚੜ੍ਹਦੀ ਕਲਾ ਦੇ ਵਿੱਚ ਆ ਔਰ ਚੜ੍ਹਦੀ ਕਲਾ ਦੇ ਵਿੱਚ ਹੀ ਰਹੂਗਾ। ਔਰ ਦੂਸਰੀ ਆ ਜਿਹੜਾ ਕਦੇ ਕਦੇ ਮੀਡੀਆ ਦੇ ਵਿੱਚ ਜਾਂ ਸੋਸ਼ਲ ਮੀਡੀਆ ਤੇ ਗੱਲ ਆ ਜਾਂਦੀ ਆ ਮਾਫੀ ਦੀ, ਮਾਫੀ ਨਾਂ ਦਾ ਸਾਡੇ ਕੋਲ ਸ਼ਬਦ ਹੈ ਨਹੀਂ। ਜੇ Kangana ਜੀ ਨੇ ਪੂਰੇ ਭਾਰਤ ਦਾ ਅੰਦੋਲਨ ਸੀਗਾ ਤੇ ਉਹਦੇ ਵਿੱਚ ਕਿਹਾ ਸੀਗਾ ਵੀ ਇਹ ਜਿਹੜੀਆਂ ਬੀਬੀਆਂ ਵਾ, ਇਹ ਟਕੇ ਟਕੇ ਦੀਆਂ ਬੀਬੀਆਂ ਦੋ ਦੋ ਸੌ ਚਾਰ ਚਾਰ ਸੌ ਤੇ ਦਿਹਾੜੀ ਆਉਂਦੀਆਂ ਵਾ, ਇੱਥੇ ਰੋਟੀਆਂ ਪਕਾਉਣ ਆਉਂਦੀਆਂ ਵਾ, ਤੇ ਜੇ Kangana ਜੀ ਨੇ ਨਹੀਂ ਹੁਣ ਤੱਕ ਮਾਫੀ ਮੰਗੀ ਤੇ ਫਿਰ ਸਾਡੇ ਤੋਂ ਕੋਈ ਆਸ ਜਿਹੜੀ ਉਹ ਮਾਫੀ ਦੀ ਨਾ ਰੱਖੀ ਜਾਵੇ। ਇਹ ਦਰਅਸਲ ਜਿਹੜਾ ਥੱਪੜ ਆ ਇਹ Kangana ਜੀ ਦੇ ਨਹੀਂ, ਇਹ ਸਿਸਟਮ ਦੇ ਵੱਜਾ ਵਾ। ਇਸ ਕਰਕੇ ਭੈਣ ਜੀ ਹੋਣੀ ਚੜ੍ਹਦੀ ਕਲਾ ਦੇ ਵਿੱਚ ਆ, ਉਹ ਇਸ ਟਾਈਮ ਬੰਗਲੌਰ ਆ, ਭਾਜੀ ਦੀ ਪੋਸਟਿੰਗ ਹੋਈ ਆ, ਉਹਨਾਂ ਨੂੰ ਨਾਲ ਅਟੈਚ ਕੀਤਾ ਗਿਆ ਵਾ ਔਰ ਚੜ੍ਹਦੀ ਕਲਾ ਦੇ ਵਿੱਚ ਆ ਔਰ ਚੜ੍ਹਦੀ ਕਲਾ ਦੇ ਵਿੱਚ ਹੀ ਰਹਿਣਗੇ।